ਲਾਇਸੈਂਸ ਬਣਾ ਕੇ ਆਇਆ ਸੀ, ਟਰੈਵਲੀ ਜਾ ਕੇ ਵੀਜ਼ਾ ਲਵਾਇਆ, ਗੱਡੀ ਮਿਲ ਗਈ ਤੇ 15 ਦਿਨ ਗੱਡੀ ਚਲਾਈ ਜੀ, ਗੱਡੀ ਲਈ ਜਾਂਦਾ ਸੀ। ਉਹ ਮੁੰਡੇ ਕੋਈ ਸੜਕ ਦੇ ਵਿੱਚ ਕੋਈ ਕੰਮ ਕਰ ਰਹੇ ਸੀ ਜੀ। ਉਹ ਇਹਨੂੰ ਉਦੋਂ ਪਤਾ ਲੱਗਾ ਵਿਚਾਰੇ ਨੂੰ ਜਦੋਂ ਗੱਡੀ ਥੱਲੇ ਉਹ ਆ ਗਏ। ਕਹਿੰਦਾ ਵੀ ਚਲੋ ਮੇਰੇ ਤੋਂ ਇੱਦਾਂ ਮੰਮਾ ਐਕਸੀਡੈਂਟ ਹੋ ਕੇ ਮੁੰਡਾ ਮੁੱਕ ਗਿਆ ਤੇ ਮੈਂ 20 ਦਿਨ ਬਾਅਦ ਚ ਆ ਜਾਊਂਗਾ ਜੀ। ਤੇ ਬਾਅਦ ਚ ਉਹਨਾਂ ਦਾ ਉੱਧਰ ਕਾਨੂੰਨ ਆ, ਉਹ 4 ਮਹੀਨੇ ਜਿੱਦਾਂ ਜੇਲ੍ਹ ਦੇ ਵਿੱਚ ਬੱਚੇ ਨੂੰ ਲਿਜਾਂਦੇ ਆ ਤੇ ਬਾਅਦ ਚ ਛੱਡਦੇ ਆ। ਕੰਪਨੀ ਨੀ ਜੀ ਮਗਰ ਗਈ।
ਮੌਤ ਹੋਈ, ਉਹ ਕਿੱਥੋਂ ਦਾ ਨੌਜਵਾਨ ਸੀ?
ਉਹ ਪਾਕਿਸਤਾਨੀ ਆ ਜੀ, ਪਾਕਿਸਤਾਨ ਦੇ ਆ ਉਹ।
ਜੀ।
ਜਦੋਂ ਫਿਰ ਇਹਨੂੰ ਜੇਲ੍ਹ ਲਗਾਇਆ, ਮੈਨੂੰ ਤੇ 5 ਦਿਨ ਬਾਅਦ ਚ ਜਿੱਦਾਂ ਪਤਾ ਲੱਗਾ ਵਾ, ਨਹੀਂ ਸੀ ਦੱਸਦੇ ਨਹੀਂ ਸੀ ਮੈਨੂੰ ਪਹਿਲਾਂ ਵੀ। ਕੁਛ ਵੀ ਕਰ ਸਕਦੇ ਆ ਜੀ, ਉਹਨਾਂ ਦਾ ਕਾਨੂੰਨ, ਆਪਾਂ ਤੇ ਹੁਣ ਨਹੀਂ ਬਾਹਰਲੇ ਦੇਸ਼ਾਂ ਦਾ ਕਾਨੂੰਨ ਬਾਹਲਾ ਜਾਣਦੇ ਹੈ ਨਾ, ਪੜ੍ਹੇ ਲਿਖੇ ਨਹੀਂ ਇੰਨਾ। ਉਹ ਕੁਛ ਵੀ ਕਰ ਸਕਦੇ ਆ, ਉਮਰ ਭਰ ਦੀ ਵੀ ਸਜ਼ਾ ਸੁਣਾ ਸਕਦੇ ਆ, ਕੁਛ ਵੀ ਕਰ ਸਕਦੇ ਆ।
ਸਤਿਗੁਰੂ ਦੇ ਅੱਗੇ ਅਰਦਾਸ ਕੀਤੀ ਹੈ ਵੀ ਸੰਗਤ ਕਾਫੀ ਸਹਿਯੋਗ ਕਰ ਰਹੀ ਹੈ ਤੇ ਉਮੀਦ ਬੜੀ ਹੈ ਸਾਨੂੰ ਵੀ ਅਸੀਂ ਮਾਰਚ ਤੱਕ ਇਹਦੀ ਬਲੱਡ ਮਨੀ ਜਿਹੜੀ ਇਕੱਠੀ ਕਰਕੇ ਨਾ ਤੇ ਉਹਨੂੰ ਛੁਡਾਉਣ ਦਾ ਯਤਨ ਕਰਾਂਗੇ। ਫਿਰ ਵੀ ਅਸੀਂ ਬੇਨਤੀ ਕਰਦੇ ਹਾਂ, ਰਕਮ ਬਹੁਤ ਵੱਡੀ ਆ, ਕਿਉਂਕਿ 50 ਲੱਖ ਜਿਹੜਾ ਉਹ ਬਹੁਤ ਵੱਡੀ ਰਕਮ ਆ। ਤੇ ਜੇ ਸੰਗਤ, ਸਿਆਣੇ ਕਹਿੰਦੇ ਬੂੰਦ ਬੂੰਦ ਕਰੀਏ ਤਲਾਬ ਭਰ ਜਾਂਦਾ, ਜੇ ਸੰਗਤ ਪੈਸਾ ਇਕੱਠਾ ਕਰਦੀ ਆ ਫਿਰ ਉਹ ਕੰਮ ਜਿਹੜਾ ਬੜਾ ਆਸਾਨ ਹੋ ਸਕਦਾ।
Rozana Spokesman ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ। ਇਸ ਵੇਲੇ ਮੌਜੂਦ ਹਾਂ ਜ਼ਿਲ੍ਹਾ ਜਲੰਧਰ ਦੇ ਪਿੰਡ ਬਿੱਲੀ ਬੜੈਚ ਵਿਖੇ, ਜਿੱਥੇ ਦਾ ਇੱਕ ਨੌਜਵਾਨ ਦੁਬਈ ਦੇ ਵਿੱਚ ਫਸਿਆ ਹੋਇਆ ਹੈ। ਇੱਕ ਸੜਕ ਹਾਦਸੇ ਤੋਂ ਬਾਅਦ ਜਿਹੜਾ ਹੈ ਉਸ ਨੂੰ 50 ਲੱਖ ਰੁਪਏ ਦੀ ਬਲੱਡ ਮਨੀ ਦਾ ਜਿਹੜਾ ਉਹ ਬਾਉਂਡ ਪਿਆ ਹੈ। ਘਰ ਦੇ ਹਾਲਾਤ ਬੇਹੱਦ ਮੰਦਹਾਲੀ ਵਾਲੇ ਨੇ, ਕਿਉਂਕਿ ਇੰਨਾ ਆਰਥਿਕ ਬੋਝ ਉਹ ਨਹੀਂ ਝੱਲ ਸਕਦੇ। ਪਰਿਵਾਰ ਦਾ ਕਹਿਣਾ ਹੈ ਕਿ ਉਹ ਮਾਪਿਆਂ ਦਾ ਇੱਕ ਇਕਲੌਤਾ ਪੁੱਤਰ ਸੀ, ਜਿਸ ਦੇ ਉੱਤੇ ਐਡਾ ਵੱਡਾ ਸੰਕਟ ਜਿਹੜਾ ਹੈ ਉਹ ਪਿਆ ਹੈ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਉਸ ਨੌਜਵਾਨ ਦੇ ਮਾਤਾ ਮੌਜੂਦ ਨੇ। ਅੱਜ ਪਿੰਡ ਵੱਲੋਂ ਵੱਡਾ ਇਕੱਠ ਕਰਕੇ ਜਿਹੜਾ ਹੈ ਮਦਦ ਦੀ ਗੁਹਾਰ ਲਗਾਈ ਗਈ ਹੈ ਪੂਰੇ ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀ ਭਾਈਚਾਰੇ ਨੂੰ, NRI ਵੀਰਾਂ ਨੂੰ, ਤਾਂ ਜੋ ਇਸ ਨੌਜਵਾਨ ਨੂੰ ਜਿਹੜਾ ਹੈ ਮੌਤ ਦੇ ਮੂੰਹ ਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਉਹਨਾਂ ਦੇ ਮਾਤਾ ਜੀ ਮੌਜੂਦ ਨੇ। ਮਾਤਾ ਜੀ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਬੇਟਾ ਤੁਹਾਡਾ ਗਿਆ ਕਦੋਂ ਸੀ ਬਾਹਰ?
ਹਾਂਜੀ, 19 ਦੇ ਵਿੱਚ ਗਿਆ ਸੀ ਜੀ ਪੜ੍ਹ ਕੇ। ਪਹਿਲੋਂ ਉਹਦੇ ਪਾਪਾ ਜਿੱਦਾਂ ਮੁੱਕ ਗਏ ਸੀ ਤੇ 3-4 ਮਹੀਨੇ ਬਾਅਦ ਅਸੀਂ ਭੇਜ ਦਿੱਤਾ ਸੀ ਵੀ ਚਲੋ ਸਾਡੇ ਇੱਥੇ ਦਿਨ ਫਿਰ ਜਾਣਗੇ। ਉਹ ਗ੍ਰੰਥੀ ਡਿਊਟੀ ਕਰਦੇ ਸੀ, ਸਾਡਾ ਗੁਜ਼ਾਰਾ ਹੋਈ ਜਾਂਦਾ ਸੀ ਮਾੜਾ ਮੋਟਾ। ਤੇ ਨਾ ਆਪਣੇ ਕੋਈ ਜ਼ਮੀਨ ਆ, ਕੁਛ ਨਹੀਂ ਗਾ। ਘਰ ਵੀ ਇਹਨਾਂ ਨਗਰ ਵਾਲਿਆਂ ਨੇ ਲੈ ਕੇ ਦਿੱਤਾ ਜੀ ਤੇ ਬਾਹਰ ਭੇਜਤਾ ਵੀ ਚਲੋ ਕਿਤੇ ਸਾਡੇ ਦਿਨ ਫਿਰ ਜਾਣਗੇ। ਤੇ 2-3 ਸਾਲ ਬਹੁਤ ਵਧੀਆ ਸਫ਼ਰ ਲਾ ਕੇ ਆਇਆ। ਫਿਰ ਆਈ ਦਾ ਵਿਆਹ ਕੀਤਾ ਆਪਾਂ। ਵਿਆਹ ਤੋਂ ਬਾਅਦ ਚ 20 ਕੁ ਦਿਨ ਹੀ ਚਲੇ ਜਾਂਦਾ ਵਾ, ਛੁੱਟੀ ਅਜੇ ਉੱਦਾਂ ਰਹਿੰਦੀ ਸੀ ਜੀ ਮਹੀਨੇ ਡੇਢ ਦੀ, ਤੇ ਘਰ ਦੀ ਮੁਸ਼ਕਲ ਕਰਕੇ ਹੀ ਚਲੇ ਗਿਆ ਵੀ ਮੈਂ ਫੇਰ ਛੇਤੀ ਵਾਪਸ ਆ ਜਾਊਂਗਾ।
ਕੀ ਘਟਨਾ ਕੀ ਵਾਪਰੀ ਉੱਥੇ ਫਿਰ?
ਤੇ ਜਾ ਕੇ ਉਹਨੇ ਜਿੱਦਾਂ ਲਾਇਸੈਂਸ ਬਣਾ ਕੇ ਆਇਆ ਸੀ, ਟਰੈਵਲੀ ਜਾ ਕੇ ਵੀਜ਼ਾ ਲਵਾਇਆ, ਗੱਡੀ ਮਿਲ ਗਈ ਤੇ 15 ਦਿਨ ਗੱਡੀ ਚਲਾਈ ਜੀ, ਗੱਡੀ ਲਈ ਜਾਂਦਾ ਸੀ। ਉਹ ਮੁੰਡੇ ਕੋਈ ਸੜਕ ਦੇ ਵਿੱਚ ਕੋਈ ਕੰਮ ਕਰ ਰਹੇ ਸੀ ਜੀ। ਉਹ ਇਹਨੂੰ ਉਦੋਂ ਪਤਾ ਲੱਗਾ ਵਿਚਾਰੇ ਨੂੰ ਜਦੋਂ ਗੱਡੀ ਥੱਲੇ ਉਹ ਆ ਗਏ।
ਦੁਬਈ ਦੇ ਵਿੱਚ ਜਿਹੜਾ ਉਹ ਟਰੱਕ ਡਰਾਈਵਰੀ ਕਰਦਾ ਸੀ?
ਨਹੀਂ ਜੀ, ਟੈਕਸੀ ਡਰਾਈਵਰ।
ਟੈਕਸੀ।
ਹਾਂਜੀ ਹਾਂਜੀ, ਟਰੱਕ ਡਰਾਈਵਰ ਨਹੀਂ, ਟੈਕਸੀ ਡਰਾਈਵਰ।
ਤੇ ਜਿਸ ਦੀ ਮੌਤ ਹੋਈ ਉਹ ਕਿੱਥੋਂ ਦਾ ਨੌਜਵਾਨ ਸੀ?
ਬਾਅਦ ਉਹ ਪਾਕਿਸਤਾਨੀ ਆ ਜੀ, ਪਾਕਿਸਤਾਨ ਦੇ ਆ ਉਹ।
ਜੀ।
ਜਦੋਂ ਫਿਰ ਇਹਨੂੰ ਜੇਲ੍ਹ ਲਗਾਇਆ ਮੈਨੂੰ ਤੇ 5 ਦਿਨ ਬਾਅਦ ਚ ਜਿੱਦਾਂ ਪਤਾ ਲੱਗਾ ਵਾ, ਨਹੀਂ ਸੀ ਦੱਸਦੇ ਨਹੀਂ ਸੀ ਮੈਨੂੰ ਪਹਿਲਾਂ ਵੀ ਬਿਮਾਰ ਹੋ ਜਾਣਗੇ, ਇਕੱਲੇ ਰਹਿੰਦੇ ਆ ਘਰ ਵਿੱਚ। 5 ਦਿਨ ਬਾਅਦ ਜਿੱਦਾਂ ਉਹਦੇ ਮਾਮਾ ਜੀ ਉੱਥੇ ਮਿਲਣ ਗਏ, ਉਹਨਾਂ ਨੇ ਜਿੱਦਾਂ ਨਹੀਂ ਮਿਲਣ ਦਿੱਤਾ, ਕਹਿੰਦੇ ਸਾਡਾ ਕਾਨੂੰਨ ਅਸੀਂ ਨਹੀਂ, ਖੂਨ ਦਾ ਰਿਸ਼ਤਾ ਕੋਈ ਆ ਸਕਦਾ ਵਾ। ਫਿਰ ਜਦੋਂ ਉਹਨਾਂ ਨੇ ਕਿਹਾ ਵੀ ਸਾਡੀ ਕੁਛ ਸਾਨੂੰ ਦੱਸੋ, ਸਾਡਾ ਬੇਟਾ ਜਿੱਦਾਂ ਸਹੀ ਆ ਕਿੱਦਾਂ ਵਾ, ਫਿਰ ਉਹਨਾਂ ਨੇ ਆਪਣੇ ਫੋਨ ਤੋਂ ਮੇਰੇ ਨਾਲ ਗੱਲ ਕਰਵਾਈ ਹੈ ਜੀ ਕਾਕੇ ਦੀ। ਤੇ ਕਹਿੰਦਾ ਵੀ ਚਲੋ ਮੇਰੇ ਤੋਂ ਇੱਦਾਂ ਮੰਮਾ ਐਕਸੀਡੈਂਟ ਹੋ ਕੇ ਮੁੰਡਾ ਮੁੱਕ ਗਿਆ ਤੇ ਮੈਂ 20 ਦਿਨ ਬਾਅਦ ਚ ਆ ਜਾਊਂਗਾ ਜੀ। ਤੇ ਬਾਅਦ ਚ ਉਹਨਾਂ ਦਾ ਉੱਧਰ ਕਾਨੂੰਨ ਆ, ਉਹ 4 ਮਹੀਨੇ ਜਿੱਦਾਂ ਜੇਲ੍ਹ ਦੇ ਵਿੱਚ ਬੱਚੇ ਨੂੰ ਲਿਜਾਂਦੇ ਆ ਤੇ ਬਾਅਦ ਚ ਛੱਡਦੇ ਆ। ਕੰਪਨੀ ਨਹੀਂ ਜੀ ਮਗਰ ਗਈ। ਕੰਪਨੀ ਨੂੰ ਅਸੀਂ ਫੋਨ ਕਰਦੇ ਰਹੇ ਹਾਂ, ਅਸੀਂ ਜਾਂਦੇ ਹਾਂ, ਸਾਡੇ ਕਾਗਜ਼ ਤਿਆਰ ਹੁੰਦੇ, ਸਾਡਾ ਇੰਸ਼ੋਰੈਂਸ ਆ ਗੱਡੀ ਦਾ, ਉਹ ਭੇਜਣਗੇ ਜਾਣਗੇ। 4 ਮਹੀਨੇ ਬਾਅਦ ਉਹਨਾਂ ਤਰੀਕ ਪਾ ਕੇ ਕੋਰਟ ਨੇ ਆਪ ਹੀ ਛੱਡਿਆ ਵੀ ਤੈਨੂੰ 2,10,000 ਰੁਪਈਆ ਜੁਰਮਾਨਾ ਜੇ ਉਹਨੇ ਉੱਧਰਲਾ ਦਰਾਮ।
2,10,000 ਰੁਪਇਆ ਮਤਲਬ ਉਧਰਲਾ ਜਿਹੜਾ ਜੀ।
ਹਾਂਜੀ, ਇੱਧਰਲਾ 50 ਲੱਖ ਰੁਪਈਆ ਬਣਦਾ ਜੀ। ਤੇ ਤੂੰ ਆਪਦਾ ਜਿੱਥੋਂ ਮਰਜ਼ੀ ਇਕੱਠਾ ਕਰਕੇ ਤੂੰ ਫੇਰ ਇੰਡੀਆ ਜਾ ਸਕਦਾ ਜੀ। ਨਾ ਤੇ ਉਹ ਕੰਮ ਹੀ ਕਰ ਸਕਦਾ ਵਾ, ਪਾਸਪੋਰਟ ਉੱਥੇ ਆ, ਨਾ ਇੱਧਰ ਹੀ ਆ ਸਕਦਾ ਜੀ। ਕੰਪਨੀ ਦੇ ਅਸੀਂ ਸਾਲ ਉਹਨਾਂ ਨੇ ਲੰਘਾ ਦਿੱਤਾ ਜੀ। ਅਸੀਂ ਸਾਡਾ ਇੰਸ਼ੋਰੈਂਸ ਵਾ ਜੀ, ਉਹ ਇੰਸ਼ੋਰੈਂਸ ਕਹੂਗਾ ਵੀ ਇਹ ਕੰਪਨੀ ਭਰੂਗੀ, ਕੰਪਨੀ ਸਾਨੂੰ ਕਹਿੰਦੀ ਇੰਸ਼ੋਰੈਂਸ ਭਰੂਗੀ। ਇੱਦਾਂ ਇੱਕ ਸਾਲ ਸਾਡਾ ਲੰਘਾਤਾ ਜੀ ਉਹਨਾਂ ਨੇ। ਅਸੀਂ ਵੀ ਸੋਚਿਆ ਵੀ ਕਿਤੇ ਕੱਲ੍ਹ ਨੂੰ ਉਹ ਮੁੱਕਰ ਨਾ ਜਾਣ ਵੀ ਅਸੀਂ ਭਰਨੇ ਸੀ, ਤੁਸੀਂ ਇੰਨੀ ਕਾਹਲੀ ਕੀਤੀ ਆ। ਸਾਲ ਡੇਢ ਅਸੀਂ ਵੇਖਿਆ ਵਾ। ਹੁਣ ਉਹਦਾ ਵੀਜ਼ਾ ਵੀ ਜੀ ਖਤਮ ਹੋਣ ਵਾਲਾ, ਫਿਰ ਉਹਨੂੰ ਰਹਿਣਾ ਵੀ ਉੱਥੇ ਮੁਸ਼ਕਲ ਹੋ ਜਾਣਾ ਜੀ। ਉਹਨੂੰ ਫੜ ਸਕਦੇ, ਉਹਨੂੰ ਕੋਈ ਵੀ ਸਜ਼ਾ ਸੁਣਾ ਸਕਦੇ ਆ ਜੀ। ਤੇ ਹੁਣ ਆਪਾਂ 2 ਮਹੀਨਿਆਂ ਦੇ ਵਿੱਚ ਵਿੱਚ ਉਹਦਾ 50 ਲੱਖ ਰੁਪਈਆ ਭਰਨਾ ਵਾ। ਮੇਰੀ ਇਹੋ ਹੀ ਸੰਗਤਾਂ ਨੂੰ, ਸਾਰੀ ਸੰਗਤ ਨੂੰ ਦੇਸਾਂ ਵਿਦੇਸਾਂ ਵਿੱਚ ਬੇਨਤੀ ਆ ਵੀ ਮੇਰੀ ਵੱਧ ਤੋਂ ਵੱਧ ਹੈਲਪ ਕਰਕੇ ਮੇਰਾ ਬੇਟਾ ਇੱਧਰ ਇੰਡੀਆ ਮੰਗਾਇਆ ਜਾਵੇ।
ਰੱਬ ਨਾ ਕਰੇ ਜੇ ਅਜਿਹਾ ਹੋਵੇ ਕਿ ਜੇਕਰ ਬਲੱਡ ਮਨੀ ਦੇਣ ਦੇ ਵਿੱਚ ਆਪਾਂ ਅਸਫਲ ਸਾਬਤ ਹੁੰਨੇ ਆ ਤੇ ਕੀ ਜਿਹੜਾ ਉਹ ਮਤਲਬ ਕਾਰਵਾਈ ਉਸ ਤੇ ਹੋ ਸਕਦੀ ਹੈ?
ਹਾਂਜੀ ਹਾਂਜੀ, ਉਹ ਕੁਛ ਵੀ ਕਰ ਸਕਦੇ ਆ ਜੀ, ਉਹਨਾਂ ਦਾ ਕਾਨੂੰਨ। ਆਪਾਂ ਤੇ ਹੁਣ ਨਹੀਂ ਬਾਹਰਲੇ ਦੇਸ਼ਾਂ ਦਾ ਕਾਨੂੰਨ ਬਾਹਲਾ ਜਾਣਦੇ ਹੈ ਨਾ, ਪੜ੍ਹੇ ਲਿਖੇ ਨਹੀਂ ਇੰਨਾ। ਉਹ ਕੁਛ ਵੀ ਕਰ ਸਕਦੇ ਆ, ਉਮਰ ਭਰ ਦੀ ਵੀ ਸਜ਼ਾ ਸੁਣਾ ਸਕਦੇ ਆ, ਕੁਛ ਵੀ ਕਰ ਸਕਦੇ ਆ।
ਸਾਡੇ ਨਾਲ ਸੰਤ ਮਹਾਂਪੁਰਸ਼ ਮੌਜੂਦ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਸ ਪਰਿਵਾਰ ਦੀ ਜਿਹੜੀ ਸਹਾਇਤਾ ਕਰਨ ਦੀ ਜਿਹੜੀ ਉਹ ਮੁਹਿੰਮ ਨੂੰ ਜਿਹੜਾ ਸ਼ੁਰੂ ਕੀਤਾ ਗਿਆ ਹੈ, ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਹੁਣ ਤੱਕ ਕਿਸ ਪ੍ਰਕਾਰ ਦਾ ਸਹਿਯੋਗ ਮਿਲ ਰਿਹਾ ਲੋਕਾਂ ਦਾ ਤੇ ਕੀ ਸਹਾਇਤਾ ਇਸ ਪਰਿਵਾਰ ਨੂੰ ਪ੍ਰਵਾਨ ਕੀਤੀ ਗਈ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ, ਸਤਿਗੁਰੂ ਦੇ ਅੱਗੇ ਅਰਦਾਸ ਕੀਤੀ ਹੈ ਵੀ ਸੰਗਤ ਕਾਫੀ ਸਹਿਯੋਗ ਕਰ ਰਹੀ ਹੈ ਤੇ ਉਮੀਦ ਬੜੀ ਹੈ ਸਾਨੂੰ ਵੀ ਅਸੀਂ ਮਾਰਚ ਤੱਕ ਇਹਦੀ ਬਲੱਡ ਮਨੀ ਜਿਹੜੀ ਇਕੱਠੀ ਕਰਕੇ ਨਾ ਤੇ ਉਹਨੂੰ ਛੁਡਾਉਣ ਦਾ ਯਤਨ ਕਰਾਂਗੇ। ਬਾਕੀ ਜਿਹੜਾ ਕੇਸ ਦੀ ਗੱਲ ਹੈ, ਜਿਹੜਾ ਕੇਸ ਹੈ ਉਹਦਾ ਜਿਹੜਾ ਡਿਊਟੀ ਅਸੀਂ ਦਿੱਤੀ ਆ ਐਸਬੀ ਓਬਰਾਏ ਨੂੰ ਸਰਬੱਤ ਦਾ ਭਲਾ।
ਜੀ ਬਿਲਕੁਲ, ਕਿਉਂਕਿ ਐਸਪੀ ਓਬਰਾਏ ਸਾਹਿਬ ਵੱਲੋਂ ਵੀ ਵੱਡੇ ਪੱਧਰ ਤੇ ਜਿਹੜੇ ਅਜਿਹੇ ਨੌਜਵਾਨਾਂ ਦੀ ਮਦਦ ਕੀਤੀ ਜਾਂਦੀ ਹੈ, ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਤੁਸੀਂ?
ਹਾਂਜੀ, ਰਾਬਤਾ ਕਾਇਮ ਕੀਤਾ।
ਜੀ।
ਅਸੀਂ ਪਟਿਆਲੇ ਗਏ ਸੀ, ਉਹਨੂੰ ਮਿਲ ਕੇ ਆਏ, ਨਾਲ ਬੀਬੀ ਨੂੰ ਲੈ ਕੇ ਆਏ ਹਾਂ। ਸਾਰਾ ਕੇਸ ਦੱਸਿਆ ਉਹਨੂੰ ਤੇ ਉਹਨੂੰ ਸੁਣਿਆ ਬੜੀ ਚੰਗੀ ਤਰ੍ਹਾਂ। ਸੁਣ ਕੇ ਸਾਨੂੰ ਭਰੋਸਾ ਵੀ ਦਿੱਤਾ ਵੀ ਕੋਈ ਚਿੰਤਾ ਨਾ ਕਰੋ, ਜੇ ਉੱਥੇ ਲੋੜ ਵੀ ਪਈ ਨਾ ਤੇ ਮੈਂ ਉੱਥੇ ਜਿਹੜਾ ਕੇਸ ਜਿਹੜਾ ਉਹ ਸਾਰਾ ਪੇਪਰ ਵਰਕ ਕਰਨਾ ਜਾਂ ਵਕੀਲ ਕਰਨਾ, ਜੋ ਵੀ ਕਰਨਾ, ਉਹ ਸਾਰਾ ਖਰਚ ਮੈਂ ਭਰੂੰਗਾ ਤੇ ਰੁਪਈਆ ਵੀ 5 ਲੱਖ ਮੈਂ ਤੁਹਾਨੂੰ ਇਹਦੇ ਵੱਲੋਂ ਆਪਣੇ ਵੱਲੋਂ ਦੇ ਦਿੰਦਾ ਤੇ ਤੁਸੀਂ ਕੋਸ਼ਿਸ਼ ਕਰੋ ਵੀ ਇਹ ਉੱਥੇ ਆਪਾਂ ਕਹੀਏ ਬਿਨਾਂ ਬਲੱਡ ਮਨੀ ਤੋਂ ਆ ਜਾਊਗਾ, ਉਹ ਆਉਣਾ ਨਹੀਂਗਾ। ਹਰ ਹਾਲਤ ਉਹ ਬਲੱਡ ਮਨੀ ਜਿਹੜੀ 50 ਲੱਖ ਰੁਪਈਆ ਇੰਡੀਆ ਦਾ ਭਰਨਾ ਪੈਣਾ। ਤੇ ਹੁਣ ਵੀ ਉਹ ਮੁੰਡੇ ਦੋ ਕੁ ਲੈ ਕੇ ਆਇਆ, ਇੱਕ ਇੱਥੇ ਅਮਲੋਹੀਆਂ ਲੱਗਦਾ ਮੁੰਡਾ ਸੀ, ਇੱਕ ਹੋਰ ਕਿਹੜੇ ਪਿੰਡ ਦਾ ਦੱਸਦਾ ਸੀ। ਤੇ ਮੈਂ ਦਿਖਾਇਆ ਉਹਨੂੰ, ਫਾਈਲਾਂ ਦਿਖਾਈਆਂ ਵੀ ਇੰਨੀਆਂ ਫਾਈਲਾਂ ਮੇਰੇ ਪਾਸ ਹੈ ਜਿਹੜੀਆਂ ਹੋਰ ਵੀ ਮੁੰਡੇ ਫਸੇ ਹੋਏ ਆ। ਤੇ ਉਹ ਕਹਿੰਦਾ ਸੀ ਤੁਸੀਂ ਵੱਧ ਤੋਂ ਵੱਧ ਮਦਦ ਕਰੋ ਇਹਨਾਂ ਦੀ, ਪੈਸੇ ਇਕੱਠੇ ਕਰੋ। ਤੇ ਸਾਨੂੰ ਉਮੀਦ ਹੈ ਵੀ ਸਾਡੀ ਸੰਗਤ ਕਾਫੀ ਬਾਹਰ ਹੈ, ਗੁਰੂ ਦੀ ਕਿਰਪਾ ਨਾਲ ਅਲੱਗ ਅਲੱਗ ਨਗਰਾਂ ਤੋਂ ਸੰਗਤ ਬਾਹਰ ਗਈ ਆ। ਇਤਿਹਾਸਕ ਗੁਰਦੁਆਰਾ ਜਿੱਥੇ ਸੰਗਤ ਆਉਂਦੀ ਆ, ਕੋਈ 10 ਪਿੰਡ ਆ ਸਾਡੇ ਲਾਗੇ ਜਿਹੜੇ ਆਉਂਦੇ ਆ, ਉਹਨਾਂ ਪਿੰਡਾਂ 'ਚ ਵੀ ਜਾ ਕੇ ਬੇਨਤੀ ਕਰਾਂਗੇ, ਘਰ ਘਰ ਜਾ ਕੇ ਬੇਨਤੀ ਕਰਾਂਗੇ ਜਿਹਨਾਂ ਬੰਦੇ ਬਾਹਰ ਗਏ ਆ। ਨਗਰ ਵਿੱਚ ਵੀ ਸਤਿਗੁਰੂ ਦੀ ਬੜੀ ਕਿਰਪਾ, ਬਹੁਤ ਚੰਗੇ ਚੰਗੇ ਜਿਹੜੇ ਚੰਗੇ ਲੋਕ ਵੀ ਆ, ਚੰਗੇ ਸਰਦੇ ਪੁੱਜਦੇ ਆ ਬਾਹਰ ਦੇਸ਼ਾਂ 'ਚ, ਕਾਫੀ ਕੰਮ ਚੱਲਦਾ। ਇੱਕ ਸਾਡਾ ਬਾਬੂ ਹਰਬੰਸ ਸਿੰਘ ਪਰਿਵਾਰ ਹੈ ਜਿਨ੍ਹਾਂ ਦੇ ਕਾਫੀ ਉੱਧਰ ਕਾਰੋਬਾਰ ਹੈ ਅਮਰੀਕਾ 'ਚ, ਤੇ ਉਹਨਾਂ ਨੂੰ ਵੀ ਉਹਨਾਂ ਪਰਿਵਾਰ ਇੱਥੇ ਸਰਪੰਚ ਬੈਠਾ ਉਹਨਾਂ ਲਹਿੰਬਰ ਸਿੰਘ, ਸਾਰਿਆਂ ਨੂੰ ਅਸੀਂ ਕਿਹਾ ਵੀ ਆਪਾਂ ਇਹਨਾਂ ਦੀ ਮਦਦ ਕਰਨੀ ਆ। ਆਪਾਂ ਨੂੰ ਇਹ ਨਹੀਂ ਸੋਚਣਾ ਵੀ ਮੈਂ ਕਰਾਂ ਤੂੰ ਕਰਾਂ, ਨਹੀਂ, ਸਾਰੇ ਪਿੰਡ ਰਲ ਕੇ ਕਰਨੀ ਹੈ ਜੋ ਪਾ ਸਕਦਾ। ਤੇ ਬੜਾ ਵਧੀਆ ਹੁੰਗਾਰਾ ਮਿਲ ਰਿਹਾ ਵਾ, ਉਮੀਦ ਬੜੀ ਆ ਵੀ ਅਸੀਂ ਮਾਰਚ ਤੱਕ ਇਕੱਠੀ ਕਰਾਂਗੇ ਮਨੀ, ਇਹ ਬਲੱਡ ਮਨੀ। ਜੇ ਫਿਰ ਵੀ ਕੋਈ ਮੁਸ਼ਕਲ ਆਉਂਦੀ ਆ ਤਾਂ ਉਸ ਵੀ ਰਾਏ ਕਹਿੰਦਾ ਸੀ ਉਹ ਅੱਗੇ ਜੋ ਮੇਰੀ ਆ, ਮੈਂ ਉੱਥੇ ਕੇਸ ਲੜੂੰਗਾ ਤੇ ਹੋਰ ਵੀ ਉਹਦੇ 'ਚ ਉਹ ਸਮਾਂ ਮਿਲ ਸਕਦਾ। ਤੇ ਵੈਸੇ ਉਮੀਦ ਹੈ ਅਸੀਂ ਮਾਰਚ ਤੱਕ ਗੁਰੂ ਨੇ ਕਿਰਪਾ ਕੀਤੀ ਤੇ ਜਿਹੜੀ ਬਲੱਡ ਮਨੀ 50 ਲੱਖ ਦੀ ਇਕੱਠੀ ਕਰਕੇ ਕੋਸ਼ਿਸ਼ ਕਰਾਂਗੇ ਪੂਰੀ ਆਪਣੇ ਵੱਲੋਂ।
ਬਾਬਾ ਜੀ, ਇੱਕ ਵੱਡਾ ਸਵਾਲ ਹੈ ਕਿ ਰੱਬ ਨਾ ਕਰੇ ਅਜਿਹਾ ਹੋਵੇ ਕਿ ਜੇਕਰ ਬਲੱਡ ਮਨੀ ਦੇਣ ਦੇ ਵਿੱਚ ਆਪਾਂ ਸਫਲ ਸਾਬਤ ਹੁੰਦੇ ਹਾਂ ਤੇ ਫਿਰ ਕੀ ਕਾਰਵਾਈ ਉਸ ਤੇ ਹੋ ਸਕਦੀ ਹੈ?
ਦੇਖੋ ਜੀ, ਉਹਨੂੰ ਉਮਰ ਕੈਦ ਵੀ ਹੋ ਸਕਦੀ ਆ, ਠੀਕ ਹੈ ਨਾ। ਜੇ ਕੋਈ ਪਰਿਵਾਰ ਸਾਹਮਣੇ ਲਿਖ ਕੇ ਦੇ ਦੇਵੇ ਨਹੀਂ ਛੱਡਣਾ, ਸਜ਼ਾਏ ਮੌਤ ਵੀ ਹੋ ਸਕਦੀ ਹੈ। ਇਹ ਤਾਂ ਹੁਣ ਉੱਧਰਲਾ ਜਿਹੜਾ ਲਾਅ ਉਹਦੇ ਮੁਤਾਬਕ ਚੱਲਣਾ ਵਾ, ਸਾਡੇ ਕਹਿਣ ਨਾਲ ਕੁਛ ਨਹੀਂ ਹੋਣਾ, ਜੋ ਉਹਨਾਂ ਦਾ ਲਾਅ ਵਾ ਉਹਦੇ ਮੁਤਾਬਕ ਚੱਲਣਾ।
ਸਰਕਾਰ ਤੱਕ ਇਸ ਮਾਮਲੇ ਨੂੰ ਰਾਬਤਾ ਕਾਇਮ ਕੀਤਾ? ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਮਿਲੇ ਹੋ?
ਅਸੀਂ ਹੁਣ 20 ਕੁ ਦਿਨ ਤੋਂ ਇਸ ਪਾਸੇ ਤੁਰੇ ਹਾਂ ਤੇ ਹੁਣ ਸਾਡਾ ਪੂਰਾ ਮਨ ਬਣਿਆ ਹੋਇਆ ਹੈ। ਸੰਤਾਂ ਨਾਲ ਲੈ ਕੇ ਸੀਚੇਵਾਲ ਵਾਲਿਆਂ ਨੂੰ, ਹੋਰ ਮਹਾਂਪੁਰਸ਼ ਨਾਲ ਆ, ਸੰਤ ਮਹਾਂਪੁਰਸ਼ ਨਾਲ ਸਾਡਾ ਪ੍ਰੇਮ ਆ, ਉਹਨਾਂ ਸਲਾਹ ਕਰਾਂਗੇ, ਸਲਾਹ ਕਰਕੇ ਤੇ ਫਿਰ ਅਸੀਂ ਸਰਕਾਰ ਤੱਕ ਵੀ ਪਹੁੰਚ ਕਰਾਂਗੇ, ਜ਼ਰੂਰ ਕਰਾਂਗੇ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ, ਸਾਡਾ ਨਾਗਰਿਕ ਆ, ਸਰਕਾਰ ਦੇ ਫਰਜ਼ ਬਣਦੇ ਆ ਤੇ ਜ਼ਰੂਰ ਪਹੁੰਚ ਕਰਾਂਗੇ ਸਰਕਾਰ ਤੱਕ ਵੀ।
ਅਖੀਰ ਦੇ ਵਿੱਚ ਕਿ ਸੰਗਤ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੀ ਹੈ ਸੰਗਤ ਨੂੰ ਵੀ ਤੁਸੀਂ ਆਪਣਾ ਮਨ ਬਣਾ ਲਈਏ ਵੀ ਆਪਾਂ ਇਹ ਬੱਚਾ ਜਿਹੜਾ ਸਾਨੂੰ ਛੁਡਾ ਕੇ ਲਿਆਉਣਾ ਵਾ, ਤੇ ਜਿੰਨਾ ਵੀ ਤੁਹਾਡੇ ਤੋਂ ਵੱਧ ਹੋ ਸਕਦਾ ਇਹਦੇ ਵਿੱਚ ਆਪਣਾ ਯੋਗਦਾਨ ਪਾਓ, ਹਿੱਸਾ ਪਾਓ। ਇੱਕ ਸਮਝ ਲਓ ਬਿਪਤਾ ਪਈ ਉਹਦੇ ਸਿਰ 'ਤੇ, ਕਿਸੇ ਨੂੰ ਬਿਪਤਾ ਪਵੇ ਨਾ, ਕਿ ਸਿਰ 'ਤੇ ਲੜਕੀ ਦੇ ਬਿਪਤਾ ਪਈ ਆ ਤੇ ਬਿਪਤਾ ਸਾਡਾ ਫਰਜ਼ ਬਣਦਾ ਜੀ ਮਦਦ ਕਰਨੀ। ਤੇ ਉਮੀਦ ਵੀ ਹੈ ਵੀ ਸੰਗਤ ਜਿਹੜੀ ਸਾਡੀ ਬਾਹਰ ਆ, ਬੜੀ ਮਾਰੀ ਕਿਰਪਾ ਨਾਲ ਅੱਗੇ ਵੀ ਸਾਨੂੰ ਮਾਇਆ ਕਾਫੀ ਭੇਜਦੇ ਆ ਗੁਰਦੁਆਰੇ। ਉਮੀਦ ਬੜੀ ਹੈ ਵੀ ਸੰਗਤ ਕਿਰਪਾ ਜਿਹੜੀ ਆ ਸਾਡੀ ਉਹ ਗੁਰੂ ਕਿਰਪਾ ਨਾਲ ਮਾਇਆ ਇਕੱਠੀ ਕਰਕੇ ਸਾਨੂੰ ਭੇਜੂ ਔਰ ਇਕੱਠੀ ਕਰ ਵੀ ਰਹੇ ਆ।
ਹੁਣ ਤੱਕ ਕਿੰਨਾ ਕੁ ਮਤਲਬ ਮਦਦ ਲੋਕਾਂ ਵੱਲੋਂ ਮਿਲ ਚੁੱਕੀ ਹੈ?
ਹੁਣ ਤੱਕ ਕੱਲ੍ਹ ਮੈਂ ਗਿਆ ਸੀ, ਬੈਂਕ ਸਟੇਟਮੈਂਟ ਲਈ ਆ, ਹੁਣ ਤੱਕ ਤਕਰੀਬਨ 21 ਲੱਖ ਰੁਪਈਆ ਜਿਹੜਾ ਉਹ ਮਤਲਬ ਹੋ ਗਿਆ। ਜਿਹੜਾ ਪੈਸਾ ਹਾਲੇ ਅਸੀਂ ਹੁਣ ਲੋਕਾਂ ਨੂੰ ਕਿਹਾ ਵੀ ਤੂੰ ਕੋਲ ਰੱਖੋ ਪੈਸੇ ਆਪਣੇ, ਇਕੱਠੇ ਕਰੋ ਹੋਰ, ਤੇ ਤੁਹਾਨੂੰ ਦੱਸਾਂਗੇ ਫਿਰ ਜਦੋਂ ਪੈਸਾ ਭੇਜਣਾ।
ਸਹਿਯੋਗ ਮਿਲ ਰਿਹਾ ਲੋਕਾਂ ਦਾ?
ਹਾਂਜੀ। ਪਰ ਫਿਰ ਵੀ ਅਸੀਂ ਬੇਨਤੀ ਕਰਦੇ ਹਾਂ, ਰਕਮ ਬਹੁਤ ਵੱਡੀ ਆ, ਕਿਉਂਕਿ 50 ਲੱਖ ਜਿਹੜਾ ਉਹ ਬਹੁਤ ਵੱਡੀ ਰਕਮ ਆ।
ਜੀ
ਤੇ ਜੇ ਸੰਗਤ, ਸਿਆਣੇ ਕਹਿੰਦੇ ਬੂੰਦ ਬੂੰਦ ਕਰੀਏ ਤਲਾਬ ਭਰ ਜਾਂਦਾ, ਜੇ ਸੰਗਤ ਪੈਸਾ ਇਕੱਠਾ ਕਰਦੀ ਆ ਫਿਰ ਉਹ ਕੰਮ ਜਿਹੜਾ ਬੜਾ ਆਸਾਨ ਹੋ ਸਕਦਾ ਸੰਗਤ ਦੇ ਰੂਪ 'ਚ।
ਆ ਬਿਲਕੁਲ, ਕਿਉਂਕਿ ਹਜ਼ਾਰਾਂ ਦੀ ਗੱਲ ਨਹੀਂ, ਇੱਥੇ ਲੱਖਾਂ ਦੀ ਗੱਲ ਹੈ। ਵੱਡੀ ਰਕਮ ਹੈ ਇਸ ਪਰਿਵਾਰ ਵਾਸਤੇ ਤੇ ਬੜੀ ਵੱਡੀ ਚੁਣੌਤੀ ਹੈ ਉਹ।
ਹਾਂਜੀ। ਪਰਿਵਾਰ ਵਾਸਤੇ ਵਿਚਾਰੇ ਇਹ ਕੁਝ ਕਰ ਸਕਦੇ ਨਹੀਂ, ਕਿਉਂ ਨਾ ਕੋਈ ਜਾਇਦਾਦ ਆ, ਨਾ ਕੋਈ ਪਲਾਟ ਹੈ ਕਿ ਵੇਚ ਦੇਣਗੇ, ਕੇਵਲ ਘਰ ਆ ਇਹਨਾਂ ਕੋਲ, ਘਰ ਆ। ਇੱਕ ਨੂੰ ਪੈਨਸ਼ਨ ਲਾਈ ਸਰਬੱਤ ਦੇ ਭਲੇ ਉਹਨੇ 1500 ਰੁਪਈਆ ਇਹਨੂੰ ਪੈਨਸ਼ਨ ਮਿਲਦੀ ਆ। ਹੁਣ ਪੈਨਸ਼ਨ 1500 ਨੂੰ ਕੀ ਬਣਦਾ? ਇੱਕ ਚਾਹ ਦਾ ਦੁੱਧ ਵੀ ਲਿਆਉਣਾ ਹੋਵੇ ਤੇ ਮੇਰਾ 1500 ਖਰਚਾ ਕਿੰਨਾ ਹੋ ਜਾਂਦਾ ਮਹੀਨੇ ਦਾ, ਤੇ ਇਹਦੇ ਵਾਸਤੇ ਮੁਸ਼ਕਿਲ ਆ। ਫਿਰ ਵੀ ਹੁਣ ਮੁਸ਼ਕਿਲ ਆਉਂਦੀ ਆ ਤੇ ਸਾਡੇ ਲੋਕ ਬਹੁਤ ਚੰਗੇ ਆ, ਜਿਹਨੂੰ ਵੀ ਕਹਿੰਦੀ ਆ ਕੋਈ ਰਾਸ਼ਨ ਚਾਹੀਦਾ, ਸੌਦਾ ਚਾਹੀਦਾ, ਖੰਡ ਚਾਹੀਦੀ, ਚਾਹ ਪੱਤੀ, ਉਹ ਪਿੰਡ ਦਾ ਕਿਸੇ ਨੂੰ ਵੀ ਕਹਿੰਦੀ ਆ ਨਾ ਤੇ ਕੋਈ ਬੰਦਾ ਨਾ ਨਹੀਂ ਕਰਦਾ। ਹਰ ਇੱਕ ਨੇ ਕਿਹਾ ਹੋਇਆ, ਅਸੀਂ ਵੀ ਕਿਹਾ ਵੀ ਤੈਨੂੰ ਚਾਹੇ ਚੀਜ਼ ਦੀ ਲੋੜ ਪੈਂਦੀ ਆ, ਪੈਸੇ ਦੀ ਲੋੜ ਪੈਂਦੀ ਆ, ਜਾਂ ਤੈਨੂੰ ਦਵਾਈ ਦੀ ਲੋੜ ਪੈਂਦੀ ਆ, ਗੱਡੀਆਂ ਸਾਡੇ ਕੋਲ ਆ ਗੁਰਦੁਆਰੇ ਤਿੰਨ ਚਾਰ ਖੜੀਆਂ, ਵੀ ਤੈਨੂੰ ਕਦੇ ਵੀ ਲੋੜ ਪੈਂਦੀ ਆ ਰਾਤ ਨੂੰ ਫੋਨ ਕਰ ਜਾਂ ਦਿਨੇ ਫੋਨ ਕਰ, ਤੈਨੂੰ ਮਤਲਬ ਅਸੀਂ ਤੇਰੇ ਨਾਲ ਖਲੋਤੇ ਆ, ਤੇਰੀ ਹਰ ਮਦਦ ਕਰਾਂਗੇ।
ਜੀ, ਧੰਨਵਾਦ ਜੀ। ਸੋ ਇਹ ਸਨ ਪਿੰਡ ਦੀਆਂ ਸੰਗਤਾਂ ਜਿਨ੍ਹਾਂ ਵੱਲੋਂ ਮਦਦ ਦੀ ਗੁਹਾਰ ਲਗਾਈ ਗਈ ਹੈ ਇਸ ਪਰਿਵਾਰ ਦੇ ਖਾਤਰ। ਇੱਕ ਨੌਜਵਾਨ ਜਿਹੜਾ ਬਿੱਲੀ ਵੜੈਚ ਪਿੰਡ ਦਾ ਜੀ, ਉਸ ਵੱਲੋਂ ਜਿਹੜਾ ਆਪਣੀ ਘਰ ਦੀ ਗਰੀਬੀ ਨੂੰ ਕੱਢਣ ਦੇ ਲਈ ਜਿਹੜਾ ਹੈ ਵਿਦੇਸ਼ ਦਾ ਰੁਖ ਕੀਤਾ ਜਾਂਦਾ ਹੈ, ਪਰ ਪ੍ਰਵਾਸ ਦਾ ਰੁਖ ਉਸ ਨੂੰ ਮਹਿੰਗਾ ਪੈਂਦਾ ਹੈ। ਇੱਕ ਘਟਨਾ ਤੋਂ ਬਾਅਦ ਜਿਹੜਾ ਹੈ ਉਸ ਨੂੰ ਬਲੱਡ ਮਨੀ ਜਿਹੜੀ ਭਰਨੀ ਪਵੇਗੀ, ਜਦੋਂ ਕਿ ਉਹ ਬਲੱਡ ਮਨੀ ਜੇਕਰ ਉਹ ਨਹੀਂ ਭਰਦਾ ਤੇ ਵੱਡੀ ਸਜ਼ਾ ਉਸ ਨੂੰ ਭੁਗਤਣੀ ਪੈ ਸਕਦੀ ਹੈ। ਤੇ ਪਰਿਵਾਰ, ਆਰਥਿਕ ਸਥਿਤੀ ਪਰਿਵਾਰ ਦੀ ਜਿਹੜੀ ਹੈ ਉਹ ਬੇਹੱਦ ਮਾੜੀ ਹੈ। ਉਹ ਕਿਸੇ ਵੀ ਕਿਸਮ ਦਾ ਜਿਹੜਾ ਉਹ ਆਪਣੇ ਪੱਧਰ ਤੇ ਉੱਤੇ ਉਹ ਸਹਿਯੋਗ ਨਹੀਂ ਦੇ ਸਕਦੇ ਉਸ ਦੇ ਵਿੱਚ, ਤੇ ਇਸ ਕਰਕੇ ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਤੇ ਸਾਡੇ ਬੱਚੇ ਨੂੰ ਜਿਹੜਾ ਹੈ ਉਹ ਮੌਤ ਦੇ ਮੂੰਹ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਕੈਮਰਾ ਪਰਸਨ ਸਿਮਰਨ ਸੰਧੂ ਦੇ ਨਾਲ ਮੈਂ ਵਰੁਣ ਸ਼ਰਮਾ, Rozana Spokesman ਟੀਵੀ, ਜਲੰਧਰ।